ਅੱਜ ਦੀ ਕਹਾਣੀ ਉਸ ਔਰਤ ਦੀ ਕਹਾਣੀ ਹੈ ਜਿਹੜੀ ਕਿ 6 ਭੈਣਾਂ ਭਰਾਵਾਂ ਚੋਂ ਸਭ ਤੋਂ ਛੋਟੀ ਤੇ ਲਾਡਲੀ ਭੈਣ ਹੁੰਦੇ ਹੋਏ ਆਪਣੇ ਭਰਾਵਾਂ ਨੂੰ ਤਰਸ ਰਹੀ ਹੈ। ਇਹ ਭੈਣ ਦਾ ਨਾਂ ਵੀਰਪਾਲ ਕੌਰ ਹੈ। ਇਹਦੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਕਿਸ ਤਰੀਕੇ ਦੇ ਨਾਲ ਸਭ ਤੋਂ ਲਾਡਲੀ ਹੋਣ ਦੇ ਬਾਵਜੂਦ ਅੱਜ 20 ਸਾਲ ਹੋ ਗਏ ਆਪਣੇ ਭਰਾਵਾਂ ਨੂੰ ਮਿਲਣ ਤੋਂ ਤਰਸ ਰਹੀ ਹੈ। ਇਹ ਭੈਣ ਦੱਸਦੀ ਹੈ ਕਿ ਮੇਰਾ ਵਿਆਹ 17 ਸਾਲ ਦੀ ਉਮਰ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਉਹ ਜਦੋਂ ਇਹ ਵਿਆਹੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ ਘਰ ਵਾਲਾ ਇਹਨੂੰ ਕੁੱਟਣ ਮਾਰਨ ਲੱਗਦਾ ਹੈ ਤੇ ਹੌਲੀ ਹੌਲੀ ਇਹਦੇ ਬੱਚੇ ਹੋ ਜਾਂਦੇ ਆ। ਆਖਰਕਾਰ ਇੰਨਾ ਕੁ ਤਸ਼ੱਦਦ ਹੁੰਦਾ ਕਿ ਇਹ ਭੈਣ ਇੱਕ ਦੋ ਵਾਰ ਆਪਣੇ ਪੇਕੇ ਜਾਂਦੀ ਹੈ। ਪੇਕੇ ਇਹਦੀਆਂ ਭਰਜਾਈਆਂ ਇਹਨੂੰ ਤਾਨੇ ਮਾਰਦੀਆਂ ਕਿ ਭੈਣ ਇਹ ਤਾਂ ਵਸਦੀ ਨਹੀਂ, ਇਸ ਲਈ ਸਾਡੀ ਸੱਸ ਯਾਨੀ ਕਿ ਭੈਣ ਦੀ ਮਾਂ ਦੀ ਵੀ ਮੌਤ ਇਹਦੇ ਕਾਰਨ ਹੋਈ ਹੈ। ਭੈਣ ਦੱਸਦੀ ਹੈ ਕਿ ਮੈਂ ਇੱਦਾਂ ਤਾਨੇ ਸੁਣਦੀ ਹੋਈ ਫੇਰ ਤੋਂ ਵਾਪਸ ਚਲੀ ਗਈ ਅਤੇ ਆਖਰ ਤੱਕ ਉਹਨੇ ਆਪਣਾ ਇਸਦਾ ਪਤੀ ਨਸ਼ੇ ਦੇ ਕਾਰਨ ਉਸਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਇਹ ਭੈਣ ਫੇਰ ਤੋਂ ਵਾਪਸ ਮਜਬੂਰ ਹੋ ਕੇ ਪੇਕੇ ਆ ਜਾਂਦੀ ਹੈ ਅਤੇ ਪੇਕੇ ਆ ਕੇ ਫੇਰ ਤੋਂ ਇਸ ਦੀ ਜ਼ਿੰਦਗੀ ਦੇ ਵਿੱਚ ਦੁੱਖ, ਉਹੀ ਕਹਾਣੀਆਂ, ਉਹੀ ਤਾਨੇ ਮਿਹਣੇ ਸ਼ੁਰੂ ਹੋ ਜਾਂਦੇ ਆ। ਭੈਣ ਦੱਸਦੀ ਹੈ ਕਿ ਮੇਰੀਆਂ ਭਰਜਾਈਆਂ ਮੈਨੂੰ ਬਹੁਤ ਤਾਨੇ ਮਾਰਦੀਆਂ ਅਤੇ ਤੰਗ ਕਰਦੀਆਂ ਸੀ, ਇੱਕ ਦੂਜੀ ਦੇ ਨਾਲ ਮਿਲਣ ਤੋਂ ਵੀ ਮਨ੍ਹਾ ਕਰਦੀਆਂ ਸੀ। ਭਰਾਵਾਂ ਦੀ ਵੀ ਮਜਬੂਰੀ ਸੀ ਕਿ ਉਹ ਕੁਝ ਕਰ ਨਹੀਂ ਸਕਦੇ ਸੀ, ਇਸ ਲਈ ਇਸ ਨੇ ਆਪਣੇ ਭਰਾ ਕੋਲ ਜਾਣ ਦਾ ਫੈਸਲਾ ਕੀਤਾ ਅਤੇ ਦੋ ਬੱਚੇ ਇਹਦੇ ਤੋਂ ਵਿਛੜ ਗਏ। ਜਦੋਂ ਇਹ ਦੱਸਦੀ ਹੈ ਕਿ ਮੈਨੂੰ ਉੱਥੇ ਜਾ ਕੇ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਇਸ ਲਈ ਇਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਭਰਾਵਾ, ਮੇਰਾ ਘਰ ਬੰਨ੍ਹ ਦੇ। ਤਾਂ ਇਹਦਾ ਭਰਾ ਕਹਿੰਦਾ ਕਿ ਮੈਂ ਤੇਰਾ ਘਰ ਤਾਂ ਬੰਨ੍ਹ ਦਿੰਦਾ, ਪਰ ਉਹ ਕਿਸੇ ਹੋਰ ਜਾਤੀ ਦਾ ਬੰਦਾ। ਭੈਣ ਕਹਿੰਦੀ ਹੈ ਕਿ ਮੈਨੂੰ ਘਰ ਵਸਾਉਣਾ ਚਾਹੀਦਾ, ਮੇਰੇ ਬੱਚਿਆਂ ਨੂੰ ਕੋਈ ਪਾਲਣ ਵਾਲਾ ਮਿਲ ਜੇ, ਮੈਨੂੰ ਕਿਸੇ ਜਾਤੀ ਪਾਤੀ ਦੇ ਨਾਲ ਕੋਈ ਜ਼ਿਆਦਾ ਸੰਬੰਧ ਨਹੀਂ। ਭੈਣ ਜਦੋਂ ਇਹ ਵੀ ਵਿਆਹ ਵੀ ਕਰਵਾ ਲੈਂਦੀ ਹੈ ਤਾਂ ਇੱਥੇ ਵੀ ਇਹਦੀਆਂ ਮੁਸ਼ਕਲਾਂ ਹੋਰ ਵੀ ਵੱਧ ਜਾਂਦੀਆਂ, ਕਿਉਂਕਿ ਭੈਣ ਹੋਰ ਜਾਤੀ ਦੇ ਬੰਦੇ ਦੇ ਨਾਲ ਵਿਆਹ ਕਰਾਉਂਦੀ ਹੈ ਅਤੇ ਉਸ ਤੋਂ ਬਾਅਦ ਇਸ ਦੀਆਂ ਜ਼ਿੰਦਗੀ ਦੇ ਵਿੱਚ ਕੀ ਕੀ ਮੁਸ਼ਕਲਾਂ ਆਉਂਦੀਆਂ, ਇਹ ਸਾਰੀ ਕਹਾਣੀ ਤੁਸੀਂ ਸਾਡੇ ਚੈਨਲ 'ਤੇ ਭੈਣ ਤੋਂ ਸੁਣੋਗੇ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਕਰਿਓ ਜੇ।
ਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭੈਣ ਜੀ, ਜ਼ਿੰਦਗੀ ਕਿਵੇਂ, ਬਚਪਨ ਕਿਵੇਂ ਗੁਜ਼ਰਿਆ ਤੁਹਾਡਾ?
ਬਚਪਨ ਤਾਂ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਗੁਜ਼ਰਿਆ ਹੈ।
ਹੂੰ ਹੂੰ
ਬਚਪਨ ਵਿੱਚ ਐਵੇਂ ਹੈਗਾ ਸੀ ਕਿ ਪੰਜ ਭਰਾ ਹੈਗੇ ਸੀ, ਦੋ ਭੈਣਾਂ ਸੀ।
ਹੂੰ ਇੰਨਾ ਕਿ ਇੱਕਦਮ ਸ਼ੁਰੂ ਚ ਹੀ ਯਾਦ ਆ ਗਈ, ਕੀ ਗੱਲ ਹੋ ਗਈ, ਇੰਨਾ ਦੁਖੀ ਹੋ ਗਏ?
20 ਸਾਲ ਹੋ ਗਏ ਮਿਲਿਆ ਨੂੰ ਮਤਲਬ।
ਅੱਛਾ।
ਬਹੁਤ ਵਧੀਆ ਰੱਖਦੇ ਸੀ ਭਰਾ ਮੇਰੇ, ਬਹੁਤ ਚੰਗਾ ਸਮਝਦੇ ਸੀ ਮੈਨੂੰ, ਹਰ ਜਗ੍ਹਾ ਤੇ ਮਤਲਬ ਲਾਡ ਕਰਦੇ ਸੀ ਕਿ ਤੂੰ ਆਉਣਾ ਜਾਣਾ। ਸੱਤੇ ਭੈਣ ਭਰਾ ਕੁਆਰੇ ਹੈਗੇ ਸੀ, ਸਭ ਤੋਂ ਛੋਟੀ ਛੋਟੀ ਮੈਂ, ਛੇ ਭੈਣ ਭਰਾ ਵੱਡੇ ਹੈਗੇ ਸੀ। ਵੀ ਮਤਲਬ ਉਦੋਂ ਰੁਪਈਆ ਚੱਲਦਾ ਹੁੰਦਾ ਸੀ, ਰੁਪਈਆ ਲੈ ਜਾਣਾ ਉਸ ਭਰਾ ਕੋਲੋਂ, ਉਸ ਕੋਲੋਂ ਲੈ ਜਾਣਾ, ਨਾ ਬਹੁਤ ਲਾਡ ਕਰਦੇ ਹੁੰਦੇ ਸੀ। ਫਿਰ ਵੱਡੇ ਭਰਾ ਦਾ ਵਿਆਹ ਹੋ ਗਿਆ। ਉਦੋਂ ਬਾਅਦ ਛੋਟੇ ਦਾ ਕਰ ਦਿੱਤਾ। ਵੱਡਾ ਵਧੀਆ ਰਹਿੰਦਾ ਸੀ, ਛੋਟੇ ਦਾ ਜਦੋਂ ਕੀਤਾ, ਉਦੋਂ ਭਰਜਾਈ ਮੇਰੀ ਅੜਬ ਆ ਗਈ। ਉਹਨੇ ਬਸ ਐਵੇਂ ਘਰ ਦੇ ਵਿੱਚ ਸਾਰੇ ਪਰਿਵਾਰ ਵਿੱਚ ਰਾਂਦ ਪਰਿਵਾਰ ਨੂੰ ਫੋੜੀ ਗਈ, ਮਤਲਬ ਲੜਾਈਆਂ ਬਹੁਤ ਚੱਲ ਪਈਆਂ ਸਾਡੇ ਉਹਦੇ ਆਣ ਵਿੱਚ। ਮੇਰੀ ਦਾਦੀ ਵੀ ਕਹਿੰਦੀ ਹੁੰਦੀ ਸੀ ਵੀ ਆਪਣਾ ਕੰਮ ਖਰਾਬ ਹੋ ਗਿਆ, ਇਹਨੂੰ ਛੱਡ ਦਈਏ ਤਾਂ ਫਾਇਦਾ ਹੀ ਹੈਗਾ। ਮੇਰਾ ਭਰਾ ਨਹੀਂ ਮੰਨਿਆ। ਮੁੜ ਕੇ ਉਦੋਂ ਬਾਅਦ ਮੇਰਾ ਮਾਮਾ ਆ ਗਿਆ, ਕਹਿੰਦਾ ਵੀ ਆਪਾਂ ਪਾਉ ਛੋਟੀ ਕੁੜੀ ਦਾ ਰਿਸ਼ਤਾ ਕਰ ਦਈਏ। ਤੇ ਮੇਰੇ ਪਰ ਪਿਓ ਨੇ ਕਿਹਾ ਵੀ ਛੋਟੀ ਹੈ ਜੇ, ਮੈਂ ਨਹੀਂ ਕਰਦਾ। ਕਹਿੰਦਾ ਵੀ ਤੂੰ ਮੇਰੇ ਆਖੇ ਨਹੀਂ ਲੱਗਣਾ ਹੀ, ਤੇ ਤੂੰ ਜਿੱਥੇ ਮਰਜ਼ੀ ਕਰ ਲਵੀਂ। ਉਦੋਂ ਲੋਕ ਮੰਨ ਜਾਂਦੇ ਹੁੰਦੇ ਸੀ ਭੈਣਾਂ ਭਰਾ ਦੀ ਗੱਲ। ਤੇ ਮੇਰੀ ਮਾਂ ਨੇ ਕਿਹਾ ਵੀ ਮੇਰਾ ਭਰਾ ਹੈਗਾ, ਇੰਨਾ ਥੋੜੀ ਵੀ ਕੋਈ ਕਰੇਗਾ, ਛੋਟੀ ਜਿਹੀ ਕੁੜੀ ਦਾ ਕਰਾਂਦਾ ਪਿਆ ਤਾਂ। ਤੇ ਮੇਰੀ ਮੰਮੀ ਨੇ ਕਿਹਾ ਵੀ ਅਮਰੀਕ ਕਰਾ ਤਾਂ ਦੇ ਆਦੀ ਬਣਾਈ ਦਾ, ਵੀ ਛੋਟੀ ਹੈ ਜਿਹਨੂੰ ਇੰਨਾ ਪੂਰੀ ਸੂਹ ਵੀ ਕੋਈ ਨਹੀਂ, ਤੇ ਆਪਾਂ ਨਾ ਹੀ ਕਰੀਏ ਤਾਂ ਫਾਇਦਾ ਹੈ ਕਿ ਨਹੀਂ। ਮਾਂ ਦੀਦੀ ਉਹਦੇ ਨਾਂ ਕਿ ਵੀ ਵਧੀਆ ਮੁੰਡਾ ਹੈਗਾ, ਇੱਕੋ ਇੱਕ ਮੁੰਡਾ, ਚਾਰ ਭੈਣਾਂ ਨੇ, ਅਲਵਰ ਚੋਂ ਪਰਿਵਾਰ ਉੱਠ ਕੇ ਆਇਆ ਹੋਇਆ। ਮੇਰਾ ਪਾਪਾ ਕਹਿੰਦਾ ਵੀ ਆਪਾਂ ਕਰ ਤਾਂ ਦੇਈਏ, ਪਰ ਕੀ ਪਤਾ ਪਰਿਵਾਰ ਕਿਹ ਜਾਏਗਾ, ਆਪਾਂ ਕਿਹੜਾ ਵਰਤੇ ਹੈਗੇ ਉਹਨਾਂ ਨਾਲ। ਤਾਂ ਮੇਰਾ ਮਾਮਾ ਕਹਿੰਦਾ ਚੱਲ ਤੂੰ ਮੇਰੇ ਨਾਲ ਇੱਕ ਚੱਲ ਮੁੰਡਾ ਵੇਖ ਕੇ ਆ। ਜਦੋਂ ਗਏ ਵੇਖ ਕੇ ਆਏ, ਇਹਨਾਂ ਨੇ ਹਾਂ ਕਰ ਦਿੱਤੀ। ਵੀ ਮੁੰਡਾ ਬਾਹਲੀ ਉਮਰ ਦਾ ਹੈਗਾ ਸੀ, ਮੇਰੀ ਬਿਲਕੁਲ ਛੋਟੀ ਜਿਹੀ ਉਮਰ ਸੀ, 17 ਸਾਲ ਉਮਰ ਹੈਗੀ ਆਈ। ਰਿਸ਼ਤਾ ਪੱਕਾ ਮੇਰੀ ਮਾਮੀ ਨੇ ਜ਼ਬਰਦਸਤੀ ਕਰਾ ਦਿੱਤਾ, ਕਹਿੰਦੀ ਤੂੰ ਕਰ ਦੇ। ਕਰਤਾ, ਸਾਲ ਬਾਅਦ ਉਹਨਾਂ ਮੇਰਾ ਵਿਆਹ ਵੀ ਲੈ ਲਿਆ। ਵਿਆਹ ਤੋਂ ਬਾਅਦ ਵਧੀਆ ਦਿਨ ਚੱਲੀ ਗਏ, 2 ਮਹੀਨੇ ਤਾਂ ਵਧੀਆ ਮੇਰੇ ਦਿਨ ਟੱਪੇ। ਉਦੋਂ ਬਾਅਦ ਉਹ ਨਸ਼ਾ ਬਾਹਲਾ ਕਰਦਾ ਸੀ। ਹੌਲੇ ਹੌਲੇ ਪਤਾ ਲੱਗਣ ਲੱਗ ਪਿਆ ਵੀ ਨਸ਼ਾ ਬਹੁਤ ਕਰਨ ਲੱਗ ਪਿਆ। ਦਾਰੂ ਪੀਣੀ ਕਰਨਾ, ਮਾਰ ਕੁੱਟ। ਜਿਹੜਾ ਮੇਰੇ ਦਾਜ ਦਾ ਸਮਾਨ ਸੀ ਸਾਰਾ ਹੀ ਉਹਨੇ ਤੋੜ ਫੋੜ ਕਰ ਦਿੱਤੀ। ਮੇਰੀ ਸੱਸ ਕਹਿੰਦੀ ਹੁੰਦੀ ਸੀ ਵੀ ਤੂੰ ਨਾ ਜਾ ਕੇ ਘਰੇ ਨਾ ਵੀਰਪਾਲ ਦੱਸੀ, ਮੈਂ ਤਾਂ ਮੇਰੇ ਮਾਂ ਪਿਓ ਨੂੰ ਇਹ ਹੈਗਾ ਹੀ ਇਹ ਜਾਏ, ਆਪਾਂ ਨੂੰ ਸਮਝਾ ਲਵਾਂਗੇ। ਮੈਂ ਕਿਹਾ ਚੱਲ ਕੋਈ ਨਹੀਂ ਬੀਬੀ, ਮੈਂ ਕਿਹਾ ਉਹ ਤਾਂ ਬੀਬੀ ਸੱਦੇ ਹੁੰਦੇ ਸੀ, ਮੰਮੀਆਂ ਮੰਮੀਆਂ ਦਾ ਤਾਂ ਕਿਹੜੇ ਰਿਵਾਜ ਸੀ। ਤੇ ਮੇਰਾ ਛੋਟਾ ਛੋਟਾ ਭਰਾ ਆਇਆ ਮੇਰੇ ਕੋਲ ਤੇ ਸਮਾਨ ਵੇਖਿਆ ਤੇ ਮੈਨੂੰ ਕਹਿੰਦਾ ਕਿ ਸਮਾਨ ਕੋਈ ਨਹੀਂ ਤੇਰਾ। ਮੈਂ ਕਿਹਾ ਨਹੀਂ ਸਮਾਨ ਸਾਰਾ ਆਂਦਾ, ਨਹੀਂ ਸਮਾਨ ਤੇਰਾ ਟੁੱਟਿਆ ਪਿਆ। ਉਹਨੇ ਘਰੇ ਜਾ ਕੇ ਦੱਸ ਦਿੱਤਾ। ਮੈਂ ਕਿਹਾ ਵੀ ਇਹ ਤੂੰ ਦੱਸੀ ਨਾ, ਮੈਂ ਕਿਹਾ ਦਾਰੂ ਪੀ ਕੇ ਤੋੜ ਦਿੱਤਾ ਸੀ। ਫਿਰ ਇੱਥੋਂ ਗੱਲਾਂ ਵਧਦੀਆਂ ਵਧਦੀਆਂ ਮੇਰੇ ਮੰਮੀ ਪਾਪਾ ਆ ਗਏ, ਮੈਨੂੰ ਲੈ ਗਏ।
ਲੈ ਗਏ। ਮੁੜ ਕੇ ਉੱਥੇ ਮੇਰਾ ਪਾਪਾ ਕਹਿੰਦਾ ਵੀ ਮੈਂ ਨਹੀਂ ਕੁੜੀ ਆਦੀ ਭੇਜਦਾ, ਵੀ ਮੇਰੀ ਕੁੜੀ ਨੂੰ ਤਾਂ ਇੰਨੀ ਸੂਹ ਹੀ ਕੋਈ ਨਹੀਂ, ਤੁਸੀਂ ਸਾਰਾ ਕੁਝ ਨੁਕਸਾਨ ਕਰ ਦਿੱਤਾ, ਇੰਨਾ ਦਾਜ ਦਿੱਤਾ ਹੈਗਾ ਹੈ। ਤੇ ਤੁਹਾਡਾ ਮੁੰਡਾ ਇੰਨਾ ਦਾਰੂ ਪੀਂਦਾ, ਤੁਸੀਂ ਇੱਕ ਵਾਰੀ ਵੀ ਨਹੀਂ ਸਾਨੂੰ ਕਿਹਾ ਵੀ ਦਾਰੂ ਪੀਂਦਾ ਹੈ। ਮੇਰੇ ਮਾਮੇ ਹੋਰਾਂ ਨੂੰ ਸੱਦਿਆ, ਸਾਰੀਆਂ ਗੱਲਾਂ ਹੋ ਗਈਆਂ, ਪਰ ਮੇਰੇ ਮਾਮੇ ਨੇ ਕੋਈ ਗੱਲ ਆਵਦੇ ਪੈਰਾਂ ਤੇ ਪਾਣੀ ਨਹੀਂ ਮਾਮੀ ਮੇਰੀ ਨੇ ਵੀ ਪੈਣ ਦਿੱਤਾ ਵੀ ਮੁੰਡਾ ਪਹਿਲਾਂ ਤੋਂ ਦਾਰੂ ਪੀਂਦਾ ਸੀ। ਇਵੇਂ ਕਰਦੇ ਕਰਦੇ ਵੱਡਾ ਮੁੰਡਾ ਮੇਰਾ ਕੁੱਖ ਪੈ ਗਿਆ। ਇੰਨੀ ਉਮਰ ਨਹੀਂ ਸੀ, ਅਕਲ ਹੈਗੀ ਨਹੀਂ ਸੀ। ਕਰਦੇ ਕਰਾਂਦੇ ਲੜਾਈਆਂ ਬਲਾਰਿਆਂ 'ਚ ਮੈਨੂੰ ਵਾਪਸ ਲੈ ਗਏ। ਤੇ ਮੁੜ ਕੇ ਸਾਲ ਬਾਅਦ ਮੈਨੂੰ ਮੁੰਡਾ ਹੋਇਆ, ਮੇਰੇ ਪੇਕੇ ਲੈ ਗਏ ਤੇ ਉੱਥੇ ਮੇਰੇ ਪੇਕਿਆਂ ਤੇ ਹੋ ਗਿਆ। ਮੁੜ ਕੇ ਜਦੋਂ ਵਾਪਸ ਮੇਰੀ ਸੱਸ ਫਿਰ ਮੈਨੂੰ ਲੈ ਗਈ। ਫਿਰ ਮੇਰੀ ਨਣਦਾਂ ਚਾਰ ਹੈਗੀਆਂ ਸੀ, ਉਹ ਲੜਨ ਕਰਨ, ਉਹ ਐ ਕਾਲੀ ਐ, ਬਹੁਤ ਮਤਲਬ ਕੁਛ ਆਂਹਦੀਆਂ ਸੀ ਮੈਨੂੰ ਵੀ, ਗਾਲਾਂ ਕੱਢਦੀਆਂ ਰਹਿੰਦੀਆਂ ਸੀ। ਮੈਨੂੰ ਇੰਨਾ ਹੈਗਾ ਨਹੀਂ ਸੀ, ਮੈਨੂੰ ਆਂਹਦਾ ਹੁੰਦਾ ਸੀ, ਤੂੰ ਵੀ ਗਾਲਾਂ ਕੱਢੀਆਂ ਕਰ। ਮੈਂ ਕਿਹਾ ਮੈਂ ਨਹੀਂ ਕੱਢਦੀ, ਮੈਨੂੰ ਨਹੀਂ ਆਉਂਦੀਆਂ, ਨਾ ਮੇਰੇ ਮਾਂ ਪਿਓ ਜਾਂ ਗਾਲਾਂ ਦਾ ਵੱਲ ਦੱਸਿਆ, ਨਾ ਮੈਨੂੰ ਆਉਂਦਾ। ਮੈਂ ਆਵਦੀ ਮੰਮੀ ਹੋਰਾਂ ਨੂੰ ਗਈ, 20 ਕੁ ਦਿਨਾਂ ਬਾਅਦ ਫਿਰ ਗਈ ਚਲੀ। ਮੈਂ ਕਿਹਾ ਮੰਮੀ ਵੀ ਇਸ ਤਰ੍ਹਾਂ ਮੈਨੂੰ ਅੰਮਾ ਗਾਲਾਂ ਕੱਢਦੀ ਹੈਗੀ ਨੇ, ਮੈਂ ਨਹੀਂ ਰਹਿਣਾ ਉੱਥੇ। ਮੇਰੀ ਮਾਂ ਆਂਹਦੀ, ਨਹੀਂ ਪੁੱਤਰ, ਇੱਕ ਵਾਰੀ ਘਰ ਬਣ ਜਾਵੇ, ਨਹੀਂ ਆਈਦਾ ਹੁੰਦਾ। ਮੇਰਾ ਪਿਓ ਆਂਹਦਾ, ਕਿਉਂ ਨਹੀਂ ਆਈਦਾ ਹੁੰਦਾ? 24 ਘੰਟੇ ਕੁੜੀ ਨੂੰ ਡਾਂਟਦੀ ਰਹਿੰਦੀ, ਉਹਦਾ ਕਸੂਰ ਵੀ ਕੀ ਹੈ? ਕੀਤਾ ਆਪਾਂ ਹੈ, ਉਹਦੀ ਉਮਰ ਹੈਗੀ ਹੈ। ਇਵੇਂ ਕਰਦੇ ਕਰਦੇ ਫਿਰ ਮੇਰੇ 2 ਕੁ ਮਹੀਨੇ ਬਾਅਦ ਪਏ ਮੇਰੀ ਮੰਮੀ, ਮੇਰੇ ਪਾਪੇ ਹੋਰੀ, ਮੇਰੀ ਮਾਮੀ ਹੋਰਾਂ ਨੂੰ ਸੱਦਿਆ, ਉਹਨਾਂ ਨੂੰ ਫਿਰ ਕਿਹਾ ਵੀ ਤੁਸੀਂ ਦੱਸੋ, ਹੁਣ ਮੁੰਡਾ ਵੀ ਹੋ ਗਿਆ, ਨਹੀਂ ਤਾਂ ਤਲਾਕ ਦੇ ਦਿਓ। ਉਹਨੇ ਇੱਕ ਤਾਂ ਪੈਰ ਪੂਰ ਫੜ ਕੇ ਤੇ ਵਾਪਸ ਲੈ ਗਿਆ ਮੈਨੂੰ। ਫਿਰ ਉਹੀ ਹਾਲਾਤ ਕਰਦਿਆਂ ਕਰਾਂਦਿਆਂ ਫਿਰ ਭਰਜਾਈਆਂ ਹੀ ਮੇਰੇ ਮਿਹਣੇ ਮਾਰਨ ਕਰਨ ਵੀ ਤੇਰੀ ਕੁੜੀ ਵਸਦੀ ਨਹੀਂ, ਉੱਥੇ ਨਹੀਂ ਰਹਿੰਦੀ, ਇੱਥੇ ਆ ਜਾਂਦੀ ਹੈ, ਅਸੀਂ ਕਿੱਥੋਂ ਖਵਾਈਏ? ਐਂ ਕਰਦੇ ਕਰਾਂਦੇ ਵੀਰਾ ਮੇਰੀ ਜ਼ਿੰਦਗੀ ਬਸ ਬਿਹਤਰ ਹੁੰਦੀ ਗਈ। ਮੁੜ ਕੇ ਦੂਜੇ ਦੋਨਾਂ ਭਰਾਵਾਂ ਦੋਨਾਂ ਨੇ ਹੀ ਵਿਆਹ ਕਰਾ ਲਿਆ, ਆਪੇ ਹੀ ਕਰਾ ਲਿਆ। ਤੇ ਇੱਕ ਭਰਾ ਦੀ ਮੇਰੇ ਲੱਤ ਵੱਢੀ ਗਈ, ਉਹ ਵੀ ਉਵੇਂ ਹੀ ਰਹਿਣ ਲੱਗ ਗਿਆ। ਉਹ ਮੇਰਾ ਬਾਹਲਾ ਕਰਦਾ ਸੀ। ਮੁੜ ਕੇ ਮੈਂ ਉਸ ਤੋਂ ਵਾਪਸ ਆ ਗਈ ਇੱਧਰ ਨਰਮਾ ਚੁਗਣ। ਇੱਧਰੋਂ ਫਿਰ ਮੈਂ ਗਈ ਨਹੀਂ ਵਾਪਸ। ਮੈਂ ਕਿਹਾ ਮੇਰੀ ਗਰੀਬੀ ਦਾ ਸਾਰੇ ਮਜ਼ਾਕ ਉਡਾਉਂਦੇ ਨੇ, ਮੈਂ ਵਾਪਸ ਨਹੀਂ ਜਾ। ਫਿਰ ਕਰਦੇ ਕਰਾਂਦੇ ਵੀ ਇਵੇਂ ਬੱਚੇ ਹੌਲੇ ਹੌਲੇ ਸਾਲ ਬਾਅਦ ਬੱਚੇ ਹੋ ਜਾਂਦਾ ਸੀ, ਚਾਰ ਬੱਚੇ ਹੋ ਗਏ ਮੇਰੇ। ਫਿਰ ਮੇਰੀ ਮੰਮੀ ਨੇ ਮੈਨੂੰ ਇੱਥੇ ਆਏ ਲੰਮੀ ਢਾਬ, ਇੱਥੇ ਅਸੀਂ ਰਹਿੰਦੇ ਸੀ। ਇੱਥੇ ਸਾਨੂੰ ਲੱਭ ਲਵਾ ਕੇ ਵਾਪਸ ਮੁੜ ਕੇ ਮੇਰੀ ਮੰਮੀ ਹੋਰਾਂ ਨੂੰ ਟਿਕਾਣਿਆਂ ਦਾ ਪਤਾ ਕੋਈ ਨਹੀਂ ਸੀ, ਉਹਨਾਂ ਸਮਿਆਂ 'ਚ ਕਿਹੜੇ ਫੋਨ ਹੁੰਦੇ ਸੀ। ਮੁੜ ਕੇ ਬਸ ਇਵੇਂ ਕਰਦੇ ਕਰਾਂਦੇ ਅਸੀਂ 3-4 ਸਾਲਾਂ ਬਾਅਦ ਵਾਪਸ ਗਈ ਬੱਚਿਆਂ ਨੂੰ ਲੈ ਕੇ। ਮੇਰੀ ਮਾਂ ਕਹਿੰਦੀ ਵੀ ਤੇਰੇ ਹਾਲਾਤ ਉਹੀ ਰਹਿਣੇ ਨੇ। ਮੈਂ ਕਿਹਾ ਕੀ ਕਰਾਂ ਹੁਣ ਦੱਸੋ, ਕਿੱਥੇ ਜਾਵਾਂ? ਘਰ ਨਹੀਂ ਮੇਰਾ, ਬਾਰ ਨਹੀਂ, ਮੈਂ ਕਿੱਥੇ ਜਾਵਾਂ?
ਫਿਰ ਉੱਥੇ ਘਰ ਕਰਾ ਕੇ ਫਿਰ ਇੱਥੇ ਅਸੀਂ ਫਿਰ ਆ ਗਏ। ਲੰਮੀ ਢਾਬ, ਇੱਥੇ ਜ਼ਮੀਨ ਪੰਜਵੇਂ ਤੇ ਰੱਖੀ ਹੋਈ ਸੀ। ਫਿਰ ਮੈਂ ਹੁਣ ਮੈਂ ਵਾਪਸ ਨਹੀਂ ਮੁੜਦੀ ਕਦੀ ਵੀ, ਕਿਉਂਕਿ ਮੇਰਾ ਇੱਧਰ ਘਰ ਹੀ ਹੈ ਨਹੀਂ ਤੇ ਕੀ ਕਰਾਂਗੀ? ਮੁੜ ਕੇ 8-9 ਸਾਲ ਬੀਤ ਗਏ, ਫਿਰ ਮੇਰੀ ਸੱਸ ਮਗਰੋਂ ਮੁੱਕ ਗਈ। ਮੇਰੀ ਮਾਂ ਕਿਹਾ ਵੀ ਕਿਸੇ ਦਾ ਸੁਨੇਹਾ ਘੱਲਿਆ ਕਈ ਚਿਰਾਂ ਤੋਂ ਆਇਆ, 6 ਮਹੀਨਿਆਂ ਤੋਂ। ਤੇ ਅਸੀਂ ਗਏ, ਉਦੋਂ ਮੇਰੇ ਨਣਦਾਂ ਸਾਰੀਆਂ ਲੜਨ ਲੱਗ ਪਈਆਂ ਕਿ ਤੇਰੇ ਕਰਕੇ ਮਰੀ ਸਾਡੀ ਮਾਂ। ਅਸੀਂ ਕਿਹਾ ਸਾਡੇ ਕਰਕੇ ਕਿਉਂ ਮਰੀ? ਅਸੀਂ ਕੋਈ ਉੱਥੇ ਕੋਲ ਹੀ ਸੀ? ਮਰੀ ਉਹ ਕੀ ਤਾਂ ਕਿਉਂ ਮਰੀ, ਉਹਦੇ ਕੀ ਦੁੱਖ ਸੀ? ਤੁਸਾਂ ਮਾਰੀ ਹੋਣੀ ਮੱਕਾ। ਅਸੀਂ ਤਾਂ ਨਹੀਂ ਮਾਰੀ, ਅਸੀਂ ਤਾਂ ਕਿਤੇ ਧੱਕੇ ਖਾਂਦੇ ਫਿਰਨੇ, ਤੁਸਾਂ ਸਾਨੂੰ ਇੱਥੋਂ ਕੱਢ ਦਿੱਤਾ, ਸਾਡਾ ਟਿਕਾਣਾ ਹੀ ਨਹੀਂ, ਅਸੀਂ ਕਿੱਥੇ ਜਾਈਏ? ਫਿਰ ਹੌਲੀ ਹੌਲੀ ਕਰਦੇ ਵੀਰਾ ਸਾਨੂੰ ਇੱਥੇ 10-12 ਸਾਲ ਹੋ ਗਏ। 10-12 ਸਾਲਾਂ ਬਾਅਦ ਫਿਰ ਉਹ ਆਪ ਹੀ ਮੁੱਕ ਜਾਂਦਾ। ਆਪ ਮੁੱਕਦਾ। ਫਿਰ ਬੱਚੇ, ਮੇਰੀ ਕੁੜੀ ਹੈਗੀ ਸੀ 6 ਕੁ ਮਹੀਨਿਆਂ ਦੀ, ਛੋਟੀ ਛੋਟੀ। ਇਹ ਤਿੰਨੇ ਭਰਾ ਵੱਡੇ ਸੀ। ਦੋ ਮੁੰਡੇ ਤਾਂ ਵਾਹਵਾ ਸਮਝਦਾਰ ਸੀ ਤੇ ਆਹ ਮੁੰਡਾ ਤੇ ਉਹ ਕੁੜੀ ਆ ਬਿਲਕੁਲ ਛੋਟੇ ਹੈਗੇ ਸੀ, ਇਹ 4 ਕੁ ਸਾਲਾਂ ਦਾ ਹੈਗਾ ਆ। ਫਿਰ ਇੱਥੋਂ ਮੈਨੂੰ ਵਾਪਸ ਲੈ ਗਏ। ਮੇਰੇ ਪੇਕੇ ਆਏ ਜਦੋਂ ਮੁੱਕਿਆ। 15-16 ਸਾਲਾਂ ਬਾਅਦ ਉਹ ਮੁੱਕ ਗਏ ਤਾਂ ਮੁੜ ਕੇ ਤੂੰ ਵਾਪਸ ਜਦੋਂ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਥਾਂ ਬਣਾ ਕੇ ਦੇਵਾਂਗੇ, ਸਭ ਕੁਝ ਕਰਾਂਗੇ। ਕੁਝ ਦਿਨ ਤਾਂ ਸਾਨੂੰ ਵਧੀਆ ਰੱਖਿਆ ਉੱਥੇ। ਮੁੜ ਕੇ ਭਰਜਾਈਆਂ ਸਾਰਾ ਤਾਨੇ ਮਾਰਨ ਵੀ ਉਹਦੇ ਘਰੇ ਨਹੀਂ ਜਾਣਾ ਤੂੰ, ਉਹ ਸਾਡੇ ਨਾਲ ਨਹੀਂ ਬੋਲਦੀ। ਉਹਦੇ ਘਰੇ ਨਹੀਂ ਜਾਣਾ, ਉਹ ਸਾਡੇ ਨਾਲ ਨਹੀਂ ਬੋਲਦੀ। ਵੀ ਤੁਹਾਡੀ ਲੜਾਈ ਦਾ ਮਤਲਬ ਮੈਨੂੰ ਕੀ ਲੈਣਾ ਦੇਣਾ? ਮੈਨੂੰ ਤਾਂ ਸਾਰੇ ਇੱਕ ਔਰ ਮੇਰੇ ਸਿਰ ਮੁਸੀਬਤ ਹੈ। ਮੈਂ ਸਭ ਨੂੰ ਬੁਲਾਵਾਂਗੀ। ਫਿਰ ਬੀਜਾ ਨਗਰ ਵਾਲੇ ਭਰਾ ਨੂੰ ਮੈਂ ਫਿਰ ਫੋਨ ਚੱਲ ਪਿਆ ਸੀ, ਉਦੋਂ ਲੰਬਰ ਵੀ ਮਤਲਬ ਲਾਣਾ ਆ ਜਾਂਦਾ ਸੀ। ਇਸ ਮੇਰੇ ਭਰਾ ਬੀਜਾ ਨਗਰ ਵਾਲੇ ਲੰਬਰ ਲਿਖ ਕੇ ਦੇ ਦਿੱਤਾ ਵੀ ਕਦੀ ਕੋਈ ਲੋੜ ਪਵੇ ਨਾ ਤਾਂ ਮੈਨੂੰ ਫੋਨ ਲਾ ਦਿੱਤਾ ਕਰੀ ਕਿਸੇ ਤੋਂ ਫੋਨ ਲੈ ਕੇ ਤੇ ਮੈਂ ਆ ਜਾਵਾਂਗਾ। ਇਹ ਵੱਡਾ ਭਰਾ ਮੇਰੀ ਮਦਦ ਵਧੀਆ ਕਰਦਾ ਹੁੰਦਾ ਸੀ। ਮੁੜ ਕੇ ਮੈਂ ਸਾਲ ਬਾਅਦ ਇਹਨੂੰ ਫੋਨ ਲਾਇਆ, ਮੈਂ ਕਿਹਾ ਇਸ ਤਰ੍ਹਾਂ ਮੇਰੇ ਨਾਲ ਕਰਦੇ ਪਏ ਨੇ, ਜਵਾਕਾਂ ਨੂੰ ਵੀ ਨਹੀਂ ਰੋਟੀ ਰੂਟੀ ਦਿੰਦੇ, ਕੋਈ ਕਹਿੰਦਾ ਪਸ਼ੂ ਚਰਾ, ਕੋਈ ਕਹਿੰਦਾ ਕਿਵੇਂ, ਕੋਈ ਕਹਿੰਦਾ ਮਰੇ ਪਿਓ ਦੀ ਔਲਾਦ, ਅਸੀਂ ਕਿਵੇਂ ਸਾਂਭੀਏ? ਮੈਂ ਕਿਹਾ ਦੱਸ ਵੀਰ, ਮੈਂ ਕੀ ਕਰਾਂ? ਫਿਰ ਮੇਰੇ ਭਰਾ ਨੇ ਕਿਹਾ ਤੂੰ ਦੋ ਜਵਾਕ ਲੈ ਕੇ ਮੇਰੇ ਕੋਲ ਆ ਜਾ। ਜਦੋਂ ਇੱਥੇ ਆਈ ਮੈਂ 6 ਮਹੀਨੇ ਇਹਦੇ ਕੋਲ ਰਹੀ। ਇੱਥੇ ਮੇਰੇ ਭਰਾ ਨੂੰ ਫੋਨ ਕਰਨ ਕਰਨ ਕਹਿੰਦੇ ਨੇ ਉਹਨੂੰ ਤਾਂ ਤੂੰ ਬੰਦਾ ਕਰਾ ਦਿੱਤਾ ਈ, ਤੂੰ ਉਹਨੂੰ ਐ ਕਰ ਦਿੱਤਾ ਈ। ਉਹ ਕਹਿੰਦਾ ਨਹੀਂ, ਮੇਰੇ ਕੋਲ ਹੈਗੀ, ਮੇਰੀ ਵੀ ਤਾਂ ਭੈਣ ਹੈ। ਤੁਸੀਂ ਦੋ ਜਵਾਕਾਂ ਨੂੰ ਤੁਸੀਂ ਰੱਖ ਲਓ, ਦੋ ਨੂੰ ਮੈਂ ਰੱਖੀ ਖੜਾ, ਤਿੰਨਾਂ ਨੂੰ ਮੈਂ ਪਾਲ ਲੈਣਾ, ਦੋ ਤੁਸੀਂ ਪਾਲ ਲਓ। ਜਦੋਂ ਜਵਾਨ ਹੋ ਗਏ ਫਿਰ ਆਪਾਂ ਇਹਨਾਂ ਨੂੰ ਥਾਂ ਟਿਕਾਣਾ ਕਿਤੇ ਬਣਾ ਦਿਆਂਗੇ ਥੋੜਾ ਥੋੜਾ ਇਕੱਠੇ ਕਰਕੇ। ਮੇਰੀ ਭਰਜਾਈਆਂ ਕਹਿੰਦੇ ਅਸੀਂ ਇਹਦੇ ਜੋਗਾ ਨਹੀਂ ਕਮਾਉਂਦੇ ਪਏ, ਮਤਲਬ ਆਦਾ ਕਰੇ ਤੇ ਖਾਵੇ। ਫਿਰ ਮੇਰੇ ਭਰਾ ਨੇ ਸੋਚਿਆ ਵੀ ਇਹਦਾ ਕਿਤੇ ਆਪਾਂ ਘਰ ਬਣਾ ਦਈਏ। ਮੇਰੇ ਭਰਾ ਨੂੰ ਮੈਂ ਕਿਹਾ ਵੀਰ ਮੇਰਾ ਘਰ ਬਣਾ ਦੇ, ਚਾਹੇ ਕੋਈ ਵੀ ਜਾਤੀ ਦਾ ਹੋਵੇ, ਮੇਰੇ ਬੱਚੇ ਪਾਲ ਦੇ।
ਉਹ ਮੇਰੀ ਭਰਜਾਈ ਦੀ ਭਤੀਜੀ ਹੈਗੀ ਸੀ ਰਾਵਲੇ। ਉਹ ਰੱਬੋਂ ਹੀ ਆ ਗਈ ਇੱਥੇ ਵਿਜਾ ਨਗਰ। ਉਹ ਕਹਿੰਦੀ ਆਪਾਂ ਕੁੱਪੜਾ ਭੂਆ ਦਾ ਘਰ ਬਣਾਈਏ। ਕਹਿੰਦੀ ਮੇਰੇ ਭਰਾ ਨੇ ਕਿਹਾ ਵੀ ਬਣਾਉਣਾ ਤਾਂ ਹੈਗਾ। ਇਹ ਵੀ ਕਹਿੰਦੀ ਵੀ ਅੱਕੀ ਵੀ ਕੀ ਕਰੇਗੀ, ਬੱਚੇ ਕਿੱਧਰ ਲਿਜਾਵੇ, ਵੀ ਮੇਰੇ ਵੀ ਚਾਰ ਹੈਗੇ ਨੇ ਹੈਗਾ, ਮੇਰੇ ਕੋਲ ਵੀ ਇੰਨਾ ਕਾਰੋਬਾਰ ਹੈ ਨਹੀਂ। ਫਿਰ ਇਹ ਖੜਾ ਹੈਗਾ, ਇਹਦੇ ਨਾਲ ਉਹਨਾਂ ਨੇ ਗੱਲ ਕੀਤੀ। ਇਹ ਜ਼ਿਮੀਂਦਾਰਾਂ ਦਾ ਹੈਗਾ, ਜੱਟਾਂ ਸਿੱਖਾਂ ਦਾ। ਇਹਨੂੰ ਪੁੱਛਿਆ ਮੇਰੇ ਵੀ ਉਹਨੇ ਕੁੜੀ ਨੇ, ਇਹਦੇ ਨਾਲ ਰਹਿੰਦੀ ਰਹਿੰਦੀ ਸੀ ਪਹਿਲਾਂ। ਉਹ ਕਹਿੰਦੇ ਸੀ ਵੀ ਤੂੰ ਬੱਚੇ ਪਾਲ ਲਵੇਂਗਾ? ਇਹਨੇ ਕਿਹਾ ਮੈਂ ਪਾਲ। ਮੈਂ ਕਿਹਾ ਜਿਹੜਾ ਮੇਰੇ ਬੱਚੇ ਚਾਰ ਰੱਖੇਗਾ, ਮੈਂ ਉਹਦੇ ਕੋਲ ਰਵਾਂਗੀ, ਨਹੀਂ ਤਾਂ ਆਦ ਸਵਾਦ ਪਿੱਛੇ ਤਾਂ ਮੈਂ ਨਹੀਂ ਕਰਦੀ। ਮੇਰੇ ਬੱਚਿਆਂ ਨਾਲ ਹੀ ਮੇਰੀ ਜ਼ਿੰਦਗੀ ਹੈ, ਪਹਿਲਾਂ ਹੀ ਧੱਕਿਆਂ ਜੋਗੇ ਆ। ਫਿਰ ਇਹਨੇ ਕਿਹਾ ਵੀ ਮੈਂ ਰੱਖ ਲਵਾਂਗਾ। ਇਹਦੇ ਕੋਲ ਅਸੀਂ ਗਏ, 1500 ਰੁਪਈਆ ਇਹਨੇ ਦਿੱਤਾ, ਮੇਰੇ ਮੁੰਡੇ ਦੋਨੇ ਮਗਰਲੇ ਵੀ ਸਦਾ ਲਏ। ਮੈਂ ਕਿਹਾ ਚੱਲ ਮੈਨੂੰ ਹੌਸਲਾ ਹੋ ਗਿਆ ਵੀ ਮੈਨੂੰ ਵੀ ਟਿਕਾਣਾ ਮਿਲ ਜਾਏਗਾ। ਲੋਕਾਂ ਦੀ ਗੱਲਾਂ ਸੁਣਨ ਤੋਂ ਚੰਗਾ ਇੱਕ ਪਾਸਾ ਹੀ ਸਾੜ ਕੀਤਾ। ਇਹਦੇ ਕੋਲ ਮੈਂ ਗਈ ਚਲੀ, ਇਹਨੇ ਕਿਹਾ ਮੈਂ ਰੱਖ ਲੂੰਗਾ। ਇਹਨੇ ਕਿਹਾ ਕੋਈ ਮਾੜੀ ਚੰਗੀ, ਮੈਂ ਕਿਹਾ ਮਾੜੀ ਚੰਗੀ ਮੇਰੀ ਜ਼ਿੰਦਗੀ 'ਚ ਤੂੰ ਕੋਈ ਅਤੀਤ ਬਾਰੇ ਸੁਣ ਲਵੀਂ ਨਾ, ਉਸ ਦਿਨ ਤੋਂ ਮੈਨੂੰ ਘਰੋਂ ਕੱਢ ਦੇ। ਵੀ ਪਹਿਲਾਂ ਮੈਨੂੰ ਉਹ ਅਕਲ ਨਹੀਂ ਸੀ, ਫਿਰ ਜ਼ਿੰਦਗੀਆਂ ਦੁੱਖਾਂ ਨੇ ਖਾ ਲਿਆ, ਫਿਰ ਬੱਚਿਆਂ 'ਚ ਫਸ ਗਈ। ਮੈਨੂੰ ਆਦੀ ਜ਼ਿੰਦਗੀ ਬਾਰੇ ਪਤਾ ਕੋਈ ਨਹੀਂ ਮੇਰੀ ਕਿਵੇਂ ਟੱਪ ਰਹੀ ਹੈ। ਇਹਦੇ ਕੋਲ ਮੈਨੂੰ 2011 ਚ ਇਹਦੇ ਕੋਲ ਆ ਗਈ ਸੀ ਤੇ ਹੋ ਗਏ 15 ਸਾਲ ਹੋ ਗਏ। ਉਦੋਂ ਬਾਅਦ ਵਧੀਆ ਸਾਡਾ ਘਰ ਚੱਲੀ ਜਾਂਦਾ। ਮੁੜ ਕੇ ਇਹਦੇ ਰਿਸ਼ਤੇਦਾਰਾਂ ਨੇ ਇਹਦੇ ਨਾਲ ਬਹੁਤ ਕਰਨੀ, ਇਹ ਵੀ ਮੇਰੇ ਨਾਲ ਵਾਧੂ ਲੜਦਾ ਹੁੰਦਾ ਸੀ। ਮਤਲਬ ਇਹਨੇ ਵੀ ਪਹਿਲਾਂ ਵਾਲੇ ਤਰ੍ਹਾਂ ਕੋਈ ਕਸਰ ਹੀ ਨਹੀਂ ਛੱਡਣੀ, ਲੋਕਾਂ ਮਗਰ ਲੱਗ ਕੇ ਉਵੇਂ ਨਹੀਂ ਲੜਦਾ ਸੀ। ਫਿਰ ਮੈਂ ਆਖਣਾ ਵੀ ਰੱਬਾ, ਮੇਰੀ ਤੇ ਜ਼ਿੰਦਗੀ ਨਾ ਹੁੰਦੀ ਤਾਂ ਕੋਈ ਚੰਗਾ ਸੀ, ਕੀ ਮੇਰੀ ਕਿਸਮਤ ਚ ਲੈਣਾ। ਫਿਰ ਇਹਨੂੰ ਮੈਂ ਕਹਿਣਾ ਬੱਚੇ ਜਵਾਨ ਹੋ ਜਾਣਗੇ, ਮੁਸੀਬਤਾਂ ਨਿਕਲ ਜਾਣਗੀਆਂ। ਜਦੋਂ ਬੱਚੇ ਜਵਾਨ ਹੋਏ, ਇੱਕ ਮੁੰਡਾ ਵਿਆਹਿਆ, ਫਿਰ ਉਹਦੇ ਦੁੱਖ, ਫਿਰ ਛੋਟਾ ਜਿਨ੍ਹਾਂ ਦੇ ਵਿੱਚੋਂ ਮੈਂ ਆਈ ਸੀ, ਉਹਨਾਂ ਰਿਸ਼ਤਾ ਮੇਰੇ ਭਰਾ ਹੀ ਧੱਕੇ ਨਾਲ ਮੇਰੇ ਮੁੰਡੇ ਨੂੰ ਦੇ ਦਿੱਤਾ। ਸਾਲ ਹੋ ਗਿਆ, ਉਹਨੂੰ ਉੱਥੇ ਹੀ ਲੈ ਗਏ।
ਅੱਛਾ, ਤੁਹਾਡੇ ਬੇਟੇ ਨੂੰ?
ਬੇਟੇ ਨੂੰ ਹੀ ਸਾਲ ਹੋ ਗਿਆ, ਐ ਹੀ ਫਿਰਦੀ ਹੈਗੀ ਆ, ਕੀ ਕਰਾਂ।
ਨਹੀਂ, ਉਹਨਾਂ ਰਿਸ਼ਤਾ ਤੁਹਾਡੇ ਭਰਾਵਾਂ ਨੇ ਕਰਤਾ?
ਭਰਾ ਨੇ ਮੇਰੇ ਆਪ ਦੀ ਸਕੀ ਕੁੜੀ ਦਾ ਦੇ ਦਿੱਤਾ ਧੱਕੇ ਨਾਲ ਮੇਰੀ ਭਰਜਾਈ ਨੇ। ਮੈਂ ਰਿਸ਼ਤਾ ਲੈਂਦੀ ਨਹੀਂ ਸੀ।
ਅੱਛਾ।
ਜ਼ਿੰਦਗੀ ਬਹੁਤ ਔਖੀ ਆਈ, ਬਹੁਤ ਔਖੀ। ਹੁਣ ਇਹ ਬੱਚੇ ਹੈਗੇ ਨੇ, ਇਹਨਾਂ ਨੇ ਆਖਿਆ ਵੀਡੀਓ ਬਣਾਉਣੀ। ਮੈਂ ਕਿਹਾ ਪੁੱਤਰ ਬਣਾ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ, ਜ਼ਿੰਦਗੀ ਬਣ ਜਾਵੇ ਤੁਹਾਡੀ ਬਸ। ਮੈਂ ਕਿੰਨੇ ਕੁ ਦਿਨ ਅਸੀਂ ਕੰਮ ਕਰਾਂਗੇ, ਦਿਹਾੜੀ ਕਰਨੇ, ਮਿਹਨਤ ਕਰਨੇ, ਜ਼ਮੀਨ ਨਹੀਂ, ਕੁਛ ਨਹੀਂ, ਬਸ ਘਰ ਘਰ ਹੀ ਹੈ ਜਿਹੜਾ ਬੈਠੇ ਹੈਗੇ।
ਤੇ ਉਹਨਾਂ ਨੇ ਰਿਸ਼ਤਾ ਕਿਵੇਂ ਕੀਤਾ, ਧੱਕੇ ਨਾਲ ਕਿਵੇਂ ਕੀਤਾ?
ਧੱਕੇ ਨਾਲ ਇੱਥੇ ਆਈ ਸੀ ਮੇਰੇ ਕੋਲ ਮਿਲਣ ਵਾਸਤੇ ਤੇ ਮੁੰਡੇ ਨੂੰ ਵੇਖ ਕੇ ਤੇ ਕਹਿੰਦੀ ਮੈਂ ਤਾਂ ਇਸੇ ਮੁੰਡੇ ਨੂੰ ਵਿਆਹ ਕਰਾਉਣਾ ਹੈ। ਮੇਰੇ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਰਿਸ਼ਤਾ ਨਾ ਲੈ ਪੁੱਤਰ, ਇਹਨਾਂ ਆਪਣੇ ਨਾਲ ਬਹੁਤ ਕੀਤੀਆਂ ਨੇ। ਉਹਨਾਂ ਘਰਾਂ 'ਚ ਫਿਰ ਤੂੰ ਚਲਾ ਗਿਆ ਤਾਂ ਮੇਰੀ ਜ਼ਿੰਦਗੀ ਤਾਂ ਨਾ ਫਿਰ ਬਰਬਾਦ ਕਰ ਦੇਣੀ।
ਉਸ ਤੋਂ ਬਾਅਦ ਉਹ ਵੈਸੇ ਵਿਆਹ ਤੋਂ ਬਾਅਦ ਫਿਰ ਤੁਹਾਡੀ ਬੋਲਚਾਲ ਹੈ ਨਹੀਂ ਸੀ?
ਨਾ, ਬਿਲਕੁਲ ਨਹੀਂ। ਫਿਰ ਉਹਨਾਂ ਮੈਨੂੰ 20 ਸਾਲ ਦੀ ਤਾਂ ਕਦੀ ਪੁੱਛਿਆ ਹੀ ਨਹੀਂ ਸੀ। ਪਹਿਲਾਂ ਤਾਂ ਉਹ ਵੀ ਨਹੀਂ ਪੁੱਛਿਆ ਗਰੀਬੀ ਬਾਰੇ। ਮੁੜ ਕੇ ਇਹਦੇ ਨੇ ਬਹਿ ਗਈ, ਫਿਰ ਬਿਲਕੁਲ ਹੀ ਛੱਡ ਗਏ ਮੈਨੂੰ। ਫਿਰ ਨਹੀਂ ਉਹਨਾਂ ਮੈਨੂੰ ਕਦੀ ਬੁਲਾਇਆ।
ਫਿਰ ਅਚਾਨਕ ਆਏ ਹੈ?
ਹਾਂ, ਅਚਾਨਕ ਆਏ ਸੀ ਮੈਨੂੰ ਮਿਲਣ। ਇੱਥੇ ਫਿਰ ਕੁੜੀ ਦਾ ਰਿਸ਼ਤਾ ਹੀ ਕਰਕੇ ਤੇ ਮੁੰਡੇ ਨੂੰ ਨਾਲ ਲੈ ਗਿਆ। ਸਾਲ ਹੋ ਗਿਆ ਵਿਆਹ ਨੂੰ, ਮੁੰਡਾ ਹੀ ਲੈ ਗਿਆ।
ਉੱਥੇ ਰਹਿਣ ਲੱਗ ਗਿਆ ਉਹ?
ਉੱਥੇ ਰਹਿਣ ਲੱਗ ਗਿਆ।
ਹੁਣ ਉਹਦੇ ਲਈ ਤਰਸਦੇ ਹੋ ਤੁਸੀਂ?
ਹੁਣ ਉਹਦੇ ਅੱਗੇ ਊਂ ਤਰਸਦੀ ਹੈਗੀ ਸੀ ਵੀ ਚੱਲ ਕਦੀ ਭੈਣਾਂ ਭਰਾ, ਮਾਂ ਨੀ ਪਿਓ ਹੈਗਾ, ਪਿਓ ਨੂੰ ਧੱਕਿਆਂ ਜੋਗੀ ਰੋਟੀ ਹੈਗੀ ਹੈ। ਕਿਹਦੇ ਕੋਲ ਜਾਈਏ? ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਕਿਹਦੇ ਕੋਲ ਜਾਈਏ ਵੀਰੇ?
ਇੰਨਾ ਜੋ
20-25 ਸਾਲਾਂ ਚ ਕਦੀ ਮੈਨੂੰ ਉਹਨਾਂ ਨੇ ਇੱਕ ਵੀ ਇਹ ਕਿਸੇ 10 ਰੁਪਈਆਂ ਦਾ ਮੈਨੂੰ ਵਕਤ ਕੀਤਾ ਹੁੰਦਾ ਨਾ ਜ਼ਿੰਦਗੀ ਦਾ, ਮੈਂ ਆਪਦੀ ਜ਼ਿੰਦਗੀ ਬਾਰੇ ਦੱਸਦੀ ਕਿ ਮੇਰੇ ਭਰਾਵਾਂ ਨੇ ਮੇਰਾ ਵਕਤ ਕੱਢ ਦਿੱਤਾ ਹੈ। ਕੀ ਕਰਨੀ ਆ ਜੀ ਜਾਇਦਾਦਾਂ ਨੂੰ? ਬਹੁਤ ਕੁਛ ਹੈਗਾ ਉਹਨਾਂ ਕੋਲ, ਬਹੁਤ ਕੁਛ, ਪਰ ਮੇਰੇ ਵਾਸਤੇ ਕੁਛ ਵੀ ਨਹੀਂ ਹੈ। ਜਦੋਂ ਉਹਨਾਂ ਕੋਲ ਮੇਰੇ ਵਾਸਤੇ ਕੋਈ, ਮੈਂ ਨਹੀਂ ਹੈ ਨਹੀਂ ਗਰੀਬ, ਕੀ ਦੇਵਣ ਕਿਸੇ ਨੂੰ? ਉਹਨਾਂ ਦੇ ਜ਼ਿੰਦਗੀ ਦਾ ਆਪਾਂ ਕੀ ਕਹਿਣਾ, ਜਦੋਂ ਉਹਨਾਂ ਕੋਲ ਇੰਨੀ ਜਾਇਦਾਦ ਤੇ ਕੀ ਕਿਹਦੇ ਕੰਮ ਹੈ?
ਇਹ ਐਵੇਂ ਕਿਉਂ ਹੋ ਜਾਂਦਾ ਵੀ ਆਪਦੇ ਹੀ ਭੈਣਾਂ ਭਰਾਵਾਂ ਲਈ ਚੀਜ਼ਾਂ ਇੱਕਦਮ ਘਟ ਜਾਂਦੀਆਂ, ਉਹ ਹੁੰਦੇ ਸੁੰਦੇ ਵੀ ਖਤਮ ਹੋ ਜਾਂਦੀਆਂ?
ਇਹ ਐ ਹੋ ਜਾਂਦੀਆਂ ਜਦੋਂ ਬੁੜੀਆਂ ਮਾੜੀਆਂ ਆ ਜਾਵਣ ਨਾ, ਉਹਨਾਂ ਨੂੰ ਆਪ ਦਾ ਪਰਿਵਾਰ ਦਿਸਦਾ, ਦੂਜਾ ਨਹੀਂ ਦਿਸਦਾ। ਭੈਣਾਂ ਤੋਂ ਤਾਂ ਉਹਨਾਂ ਦੂਰ ਹੀ ਕਰ ਦਿੱਤਾ। ਦੋ ਭੈਣਾਂ ਅਸੀਂ ਕਦੀ ਅੱਜ ਤਿੰਨੀ ਵਰਤ ਕੇ ਵੇਖਿਆ ਨਾ ਬੋਲਣ ਦੇਵਣ ਇੱਕ ਦੂਜੀ ਨਾਲ ਨਾ।
ਅੱਛਾ।
ਨਾ ਕੋਈ ਬੋਲ ਚਾਲ ਨਹੀਂ। ਮੇਰੀ ਭੈਣ ਕਿਤੇ ਕਦੀ 20 ਸਾਲਾਂ ਤੋਂ ਇੱਕ ਦੋ ਵਾਰੀ ਫੋਨ ਲਾਇਆ, ਲੁੱਕ ਕੇ ਲਾਂਦੀ, ਉਹ ਵੀ ਮੇਰਾ ਭਣਵਈਆ ਨਹੀਂ ਗੱਲ ਕਰਨ ਦਿੰਦਾ।
ਅੱਛਾ।
ਨਾ।
ਉਹਨੂੰ ਰੋਕਦੇ ਆ?
ਉਹਨੂੰ ਰੋਕਦੇ ਨੇ।
ਭਰਾਵਾਂ ਨਾਲ ਨਹੀਂ ਤੁਸੀਂ ਮਿਲ ਸਕਦੇ, ਭੈਣ ਨੂੰ ਵੀ ਨਹੀਂ ਮਿਲ ਸਕਦੇ?
ਨਾ, ਭੈਣ ਨੂੰ ਵੀ ਨਹੀਂ ਮਿਲ ਸਕਦੇ।
ਤੇ ਮਨ ਤਾਂ ਬਹੁਤ ਤਰਸਦਾ ਹੋਣਾ।
ਬਹੁਤ। ਮਨ ਤਾਂ ਤਰਸਦਾ।
ਤਾਂ ਹੀ ਤੁਸੀਂ ਪਹਿਲੀ ਗੱਲ ਸ਼ੁਰੂ ਕਰਨ ਸਾਰ ਹੀ ਰੋਣ ਲੱਗ ਗਏ।
ਪਿਓ ਨਹੀਂ, ਹੁਣ ਪਿਓ ਹੈਗਾ ਕਾਹਦਾ ਹੈਗਾ ਮੇਰਾ ਪਿਓ? ਨਾ ਕਦੀ ਉਹਦੇ ਨਾਲ ਗੱਲ ਹੋਈ, ਨਾ ਕਦੀ ਉਹ ਗੱਲ ਕਰਾਉਣ, ਕਦੀ ਵੀ ਨਹੀਂ ਕਰਾਉਂਦੇ। ਮੇਰਾ ਮੁੰਡੇ ਨੂੰ ਸਾਲ ਹੋ ਗਿਆ, ਉਹਨੇ ਨਹੀਂ ਕਦੀ ਕਿਹਾ ਨਾਨੇ ਨਾਲ ਗੱਲ ਕਰ ਲੈ, ਵੀ ਲੁੱਕ ਕੇ ਗੱਲ ਕਰਾ ਦੇਵੇ, ਨਾ ਕੋਈ ਮਤਲਬ ਨਹੀਂ।
ਕੋਸ਼ਿਸ਼ ਵੀ ਨਹੀਂ ਕੀਤੀ ਕਦੇ?
ਨਾ, ਕਦੀ ਕੋਸ਼ਿਸ਼ ਨਹੀਂ ਕੀਤੀ ਵੀਰੇ, ਕਦੀ ਵੀ। ਇੱਥੋਂ ਵਾਲੀ ਦੁਨੀਆ ਦੀ ਵੀ ਗੱਲਾਂ ਹੀ ਹੈਗੀਆਂ ਨੇ, ਇੱਥੇ ਵੀ ਗੱਲਾਂ ਹੀ ਸੁਣਦੀ ਰਹੀ ਹਾਂ। ਅੱਜ ਤਾਈਂ ਇੰਨੇ ਸਾਲ ਹੋ ਗਏ ਨੇ, ਕੋਈ ਇਧਰੋਂ ਮਿਹਣਾ ਮਾਰ ਦਿੰਦੀ ਹੈ, ਜ਼ਿਮੀਂਦਾਰ ਦੇ ਕੋਲ ਬੈਠੀ ਹੈ, ਇਹ ਜੱਟ ਕੀਤੀ ਬੈਠੀ। ਕੋਈ ਪਿੰਡ ਚੰਗੇ ਵੀ ਹੈਗੇ ਨੇ, ਕੋਈ ਕਹਿੰਦੇ ਨੇ ਵੀ ਆਦੇ ਉਹਨੇ ਬੱਚੇ ਪਾਲੇ ਨੇ, ਉਹਨੇ ਕੋਈ ਗੁਨਾਹ ਨਹੀਂ ਕੀਤਾ। ਫਿਰ ਵੀ ਆਪਣੇ ਪਰਿਵਾਰ 'ਚ ਬੈਠੀ ਹੈ, ਆਪਣੀ ਜਾਤੀ 'ਚ ਬੈਠੀ ਹੈਗੀ। ਸੋਚ ਕੇ ਬੈਠੀ ਸੀ ਵੀ ਚੱਲ ਵੀ ਇੱਥੇ ਆਪਦੀ ਜਾਤ ਬਿਰਾਦਰੀ ਹੈਗੀ ਹੈ।
ਨਹੀਂ, ਇਹ ਤਾਂ ਕੋਈ ਇਹ ਤਾਂ ਕੋਈ ਮਾੜਾ ਨਹੀਂ ਜੇ ਕਿਸੇ ਨਾਲ ਰਿਸ਼ਤਾ ਬੰਦਾ ਕਾਨੂੰਨੀ ਤੌਰ ਤੇ ਸਹੀ ਰਿਸ਼ਤੇ ਦੇ ਨਾਲ ਰਹਿੰਦਾ, ਇਹਦੇ 'ਚ ਮਾੜਾ ਕੀ ਹੈ?
ਮਾੜਾ ਲੋਕਾਂ ਨੂੰ ਲੱਗਦਾ, ਜਿਹੜੀ ਸਾਡੀ ਜਾਤ ਬਿਰਾਦਰੀ ਬਹੁਤ ਮਾੜੀ ਹੈ। ਕੋਈ ਜਾਤੀ ਨਹੀਂ ਕਹਿੰਦੀ, ਬਸ ਸਾਡੀ ਜਾਤੀ ਵਾਲੇ ਸਾਰੇ ਕਹਿੰਦੇ ਨੇ।
ਇੱਕ ਔਰਤ ਦਾ ਘਰ ਵਸਣਾ ਜ਼ਰੂਰੀ ਹੈ ਜਾਂ ਵੀ ਔਰਤ ਧੱਕੇ ਖਾਂਦੀ ਚੰਗੀ ਲੱਗਦੀ ਹੈ ਲੋਕਾਂ ਨੂੰ?
ਧੱਕੇ ਖਾਂਦੀਆਂ ਉਹਨਾਂ ਨੂੰ ਐ ਚੰਗੀਆਂ ਲੱਗਦੀਆਂ ਨੇ, ਜਦੋਂ ਕੱਲੀ ਹੁੰਦੀ ਕਿਤੇ ਮਰਜ਼ੀ ਜਾ ਸਕਦੀ ਆ ਸਕਦੀ, ਉਹਨੂੰ ਕੁਛ ਵੀ ਨਹੀਂ ਆਂਦੀ, ਭਾਵੇਂ ਕੁਛ ਮਰਜ਼ੀ ਉਹ ਕਰਦੀ ਫਿਰੇ। ਬਸ ਇੱਕ ਆਦਾ ਸਿਰ ਦਾ ਕੋਈ ਬਣਾ ਲਵੇ ਨਾ ਤਾਂ ਉਹਨਾਂ ਨੂੰ ਉਹ ਨਹੀਂ ਚੰਗਾ ਲੱਗਦਾ।
ਇੱਜ਼ਤ ਦੀ ਜ਼ਿੰਦਗੀ ਨਹੀਂ ਔਰਤ ਜਿੰਦੀ ਚੰਗੀ ਲੱਗਦੀ।
ਤੇ ਮੈਂ ਇੱਜ਼ਤ ਨਾਲ ਹੀ ਰਵੀ ਦਾ, ਇੱਜ਼ਤ ਨਾਲ ਹੀ ਇਹਦੇ ਕੋਲ ਬੈਠੇ ਹੈਗੇ ਆ, ਤਾਂ ਹੀ ਚਾਰ ਬੱਚੇ ਮੇਰੇ ਪਾਲਦਾ ਪਿਆ, ਨਹੀਂ ਤਾਂ ਕੌਣ ਪਾਲਦਾ।
ਇਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ।
ਹਾਂ, ਇਸ ਕਰਕੇ ਇਹਦਾ ਹੀ ਮੈਂ ਆਨੀ ਵੀ ਮੇਰਾ ਤਾਂ ਸਾਰਾ ਕੁਝ ਹੀ ਹੈਗਾ। ਮੈਂ ਆਦੇ ਪਰਿਵਾਰ ਨੂੰ ਵੀ ਇਹ ਕਿਹਾ, ਮੇਰਾ ਹੀ ਹੋਈ ਹੈ ਸਾਰਾ ਕੁਛ। ਮਾਂ ਪਿਓ ਭੈਣ ਭਰਾ ਸਭ ਮੇਰੇ ਇਹ ਹੀ ਹੈਗਾ। ਚਾਹੇ ਮੈਨੂੰ ਚੰਗੀ ਰੋਟੀ ਦੇਵੇ, ਚਾਹੇ ਮੈਨੂੰ ਮਾੜੀ ਦੇਵੇ, ਜਿੰਨੇ ਮੇਰੀ ਜ਼ਿੰਦਗੀ ਸੁਧਾਰੀ, ਮੇਰੇ ਬੱਚੇ ਪਾਲੇ, ਮੈਨੂੰ ਰਹਿਣ ਦਾ ਟਿਕਾਣਾ ਬਣਾ ਦਿੱਤਾ। ਨਹੀਂ ਤਾਂ ਕਿੰਨੇ ਦੇਣਾ ਸੀ, ਮੈਂ ਭਟਕਦੀ ਫਿਰਦੀ। ਫੋਨ ਮੈਨੂੰ ਚਲਾਉਣਾ ਨਹੀਂ ਹੁੰਦਾ ਸੀ, ਜਦੋਂ ਇਹਨੇ ਮੈਨੂੰ ਫੋਨ ਦਾ ਵੱਲ ਦੱਸਿਆ ਸੀ, ਮੈਨੂੰ ਆਂਦਾ ਐਵੇਂ ਐਵੇਂ ਚਲਾਇਆ ਕਰ, ਮੈਂ ਫਿਰ ਫੋਨ ਚਲਾਉਣਾ ਸਿੱਖ ਗਈ ਹੌਲੇ ਹੌਲੇ। ਪਰ ਆਹ ਵੱਡਾ ਫੋਨ ਅਜੇ ਵੀ ਨਹੀਂ ਮੈਂ ਚਲਾ ਸਕਦੀ ਇੰਨਾ, ਮਤਲਬ ਕਦੀ ਇਹ ਜਿਹਾ ਸੋਚਦੀ ਨਹੀਂ ਹੁੰਦੀ ਆਈ। ਆਪਦਾ ਖੇਤਾਂ 'ਚ ਹੀ ਕੰਮ ਲੱਗੀ ਰਹਿੰਦੀ ਆਈ, ਸਾਰਾ ਸਾਰਾ ਦਿਨ ਖੇਤ ਕਰਨਾ, ਬੱਚਿਆਂ ਨੂੰ ਸੰਭਾਲਣਾ। ਕੋਈ ਬੱਚਾ ਨਹੀਂ ਮੇਰਾ ਪੜ੍ਹਿਆ ਸੀ, ਸਿਰਫ ਇੱਕ ਹੀ ਪੜ੍ਹਾਇਆ ਮੈਂ, ਛੋਟਾ ਛੋਟਾ।
ਉਹ ਮਿਹਨਤ ਹੀ ਕਰੀ ਹੈ।
ਮਿਹਨਤ ਹੀ ਕੀਤੀ।
ਤੁਸੀਂ ਵੀ ਸੋਚਿਆ ਵੀ ਮੈਂ ਇਹਨਾਂ ਦਾ ਸਾਥ ਦੇਵਾਂ।
ਹਾਂ, ਬੱਚਿਆਂ ਬਾਰੇ ਮੈਂ ਸੋਚਿਆ, ਮੈਂ ਕਿਹਾ ਮੇਰੀ ਜ਼ਿੰਦਗੀ ਤਾਂ ਪਹਿਲਾਂ ਤੋਂ ਹੀ ਨਰਕ ਸੀ, ਹੁਣ ਕਿੱਦੂ ਉੱਤੇ ਹੋਰ ਕੀ ਬਣੇਗੀ, ਬੱਚਿਆਂ ਦੇ ਤਾਂ ਜ਼ਿੰਦਗੀ ਬਣਾ ਦੇਵਾਂ।
ਬੱਚਿਆਂ ਨੂੰ ਪਤਾ ਹੈ ਤੁਹਾਡੀ ਕਹਾਣੀ ਦਾ?
ਹਾਂ, ਸਭ ਪਤਾ ਹੈ। ਆਹ ਛੋਟਾ ਹੈਗਾ ਸੀ ਜਿਹੜਾ ਹੁਣ ਆਉਂਦਾ ਨਾ ਵੀਡੀਓ ਵਾਲਾ, ਇਹਨੂੰ ਕੋਈ ਨਹੀਂ ਇੰਨਾ ਪਤਾ, ਇਹ ਛੋਟਾ ਛੋਟਾ ਸੀ, ਇਹ 4 ਕੁ ਸਾਲਾਂ ਜਦੋਂ ਇਹਦਾ ਡੈਡੀ ਖਤਮ ਹੋਇਆ। ਤੇ ਵੱਡਿਆਂ ਨੂੰ ਦੋਨਾਂ ਨੂੰ ਪੂਰੀ ਸਮਝ ਸੀ।
ਉਹ ਫਿਰ ਵੀ ਤੁਹਾਡੇ ਨਾਲ ਅੱਡ ਹੋ ਗਏ।
ਉਹ ਇੱਕ 10 ਸਾਲਾਂ ਦਾ ਹੈਗਾ ਆ ਤੇ ਇੱਕ 12 ਸਾਲਾਂ ਦਾ ਆ। ਹਾਂ, ਦੋਨੇ ਸਮਝਦਾਰ ਪੂਰੇ ਸੀ। ਉਹ ਤਾਂ ਮੇਰੀ ਵੱਡਾ ਛੋਟਾ ਮੁੰਡਾ ਜਿਹੜਾ ਲੈ ਕੇ ਨਾ, ਉਹ ਤਾਂ ਮੇਰੇ ਬਿਨਾਂ ਤੁਰਦਾ ਨਹੀਂ ਸੀ, ਕਹਿੰਦਾ ਮੇਰੀ ਮਾਂ ਦਾ ਜਿਹੜਾ ਨਹੀਂ ਤਾਂ ਕਿਸੇ ਦਾ ਵੀ ਨਹੀਂ। ਪਰ ਪਤਾ ਹੀ ਨਹੀਂ ਉਹਨੂੰ ਕੀ ਵੀਰੇ ਬਣਿਆ ਮੇਰੇ, ਉਹਨਾਂ ਨੇ ਹੀ ਮਾਂ ਨੂੰ ਕਹਿੰਦਾ ਮੇਰੀ ਮਾਂ ਹੀ ਨਹੀਂ ਹੈਗੀ ਅੱਜ, ਕਿਤੋਂ ਨਾ ਕੀ ਇਹ ਜਿਹਾ ਕਰ ਦਿੱਤਾ। ਜਾਂ ਕਹਾਣੀ ਜ਼ਿੰਦਗੀ ਦਾ ਹੀ ਹੈਗਾ ਅਤੀਤ ਮੇਰਾ, ਕੀ ਕਰ ਸਕਦੇ ਹਾਂ।
ਹਾਂਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।